ਅੱਛਾ ਤੇਰੀ ਮੈਂ ਬਸ ਬਸ ਦੰਦੀ ਵੱਟ ਲਈ ਓਏ, ਦੰਦੀ ਵੱਟ ਲਈ ਕਾਲੇ ਜਣੇ ਓਏ, ਉਹ ਕਾਲੇ ਜਣੇ ਦੰਦੀ ਵੱਟ ਲਈ, ਦੰਦੀ ਵੱਟ ਲਈ ਓਏ, ਦੰਦੀ ਵੱਟ ਲਈ ਓਏ।
ਅਸੀਂ ਤਾਂ ਲੁੱਟੇ ਆ, ਉਹ ਬਾਦਰ ਕੇ ਲੁੱਟੇ ਆ, ਤੂੰ ਦੱਸ ਕੀ ਕਰ ਲੇਗਾ ਓਏ? ਅਸੀਂ ਤਾਂ ਲੁੱਟੇ ਤੇ ਲੁੱਟੇ ਰਹਾ।
ਬਾਲੀ ਤੇਜ਼ ਆ ਮੇਰੇ ਸਾਲੇ ਦੀ ਓਏ, ਨਾਸਾਂ 'ਚ ਜਾਂਦੀ ਆ।
ਮੈਨੂੰ ਇੱਕ ਗੱਲ ਦੱਸ, ਕਿਹੜੀ ਸਰਕਾਰ ਦਾ ਹੱਥ ਆ ਯਾਰ ਤੇਰੀ ਇੰਨੀ ਚੱਲਦੀ ਕਿਵੇਂ ਆ?
ਚੱਲਦੀ ਤਾਂ ਬਸ ਤੈਨੂੰ ਮੈਂ ਕੀ ਦੱਸਾਂ, ਇਹ ਫਿਰ ਉੱਠਣੀ ਬੈਠਣੀ ਬਹੁਤ ਵੱਡੇ ਬੰਦਿਆਂ ਨਾਲ ਆ ਮੇਰੀ।
ਇਹਦੇ ਨਾਲ ਰਾਜ ਤਾਂ ਦੱਸ, ਯਾਰ ਤਾਂ ਨਾ ਪਾਇਆ ਕਰ ਜਨਾਨੇ ਯਾਰ।
ਰਾਜ ਤੈਨੂੰ ਦੱਸਾਂਗੇ ਹੁਣ, ਤੂੰ ਮੇਰੀ ਗੱਲ ਸੁਣ, ਐਤਕੀ ਸਰਪੰਚੀ ਆਪਣੀ ਆ ਆਪਣੀ।
ਅੱਛਾ,
ਹਾਂ ਆ ਦੇਖੀ ਚੱਲੀ, ਜਦੋਂ ਆਮ ਆਦਮੀ ਦੁਬਾਰੇ ਆਊਗੀ ਨਾ।
ਉਹ ਮੈਂ ਕਹਿੰਦਾ ਕੀ ਲੈਣਾ, ਕੋ ਮੈਂ ਜੀ ਵੇਚ ਦੇਗਾ ਤੂੰ, ਕੀ ਫਾਇਦਾ?
ਮੈਂ ਸਮੂਸ ਨਹੀਂ ਵਾ ਉਤਰੇ ਉਹ, ਇਹ ਤਾਂ ਯਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ ਯਾਰ, ਮੈਸਾਂ ਕੱਟੀਆਂ ਇਹ ਤਾਂ ਵਿਕਦੀਆਂ ਰਹਿਣਗੀਆਂ, ਹੋਰ ਲੈ ਲਾਂਗੇ ਤਾਂ ਨੌਰੇ ਖੁੱਲਣਗੇ ਨੌਰੇ, ਸਾਰਾ ਪਿੰਡ ਇੱਥੋਂ ਦੁੱਧ ਲੈ ਕੇ ਜਾਇਆ ਕਰੂ।
ਪਹਿਲਾਂ ਤੂੰ ਕੱਟੀ ਵੇਚਦੀ ਭੈਣ ਤੇਰਾ।
ਗੱਲ ਕੀ ਕਰਦਾ ਤੂੰ?
ਸੜਕ ਤੇ ਹੁਣ ਝੁੰਬੀ ਪਾ ਕੇ ਬਹਿ ਜੀ, ਮੈਨੂੰ ਤਾਂ ਪੁਰਾਣੀਆਂ ਨੇ।
ਹੂੰ ਚੁੰਬੀ ਝਾਂਬੀ ਦਾ ਕੀ ਇੱਥੇ, ਤੂੰ ਦੇਖੀ ਚੱਲੀ, ਮਹਿਲ ਖੜੇ ਕਰਾ ਦਾਂਗੇ।
ਹੂੰ ਤੈਨੂੰ ਦੱਸ ਕਿਹਦਾ ਹੱਥ ਆ ਫੇਰ ਵੀ ਮਾਰ।
ਹਾਂ ਜਦੋਂ ਆਪਣੀ ਸਰਕਾਰ ਹੈ, ਸਰਕਾਰ ਆਪਣੀ ਹੈ, ਤੈਨੂੰ ਪਤਾ ਤਾਂ ਹੈ ਨਹੀਂ ਗੱਲ ਦਾ।
ਸਰਕਾਰ ਆਪਣੀ ਕਿਹੜਿਆਂ ਚਾ ਫੇਰ ਵੀ ਦੱਸ ਤਾਂ ਦੇ ਕਮ।
ਆਮ ਆਦਮੀ, ਆਮ ਆਦਮੀ ਝਾੜੂ।
ਉਹ ਕਿਹੜੀ ਸਰਕਾਰ ਆ? ਉਹ ਸੜੀ ਸਰਕਾਰ ਆ ਉਹ ਬੰਦੇ ਆ
ਕਿਉਂ ਆ ਬੰਦੇ ਆ ਬਾ ਉਹ ਤੇਰੇ, ਤੈਨੂੰ ਕੀ ਪਤਾ ਕਿ ਲੈ ਮਰੀ ਜਾਣਾ ਤੂੰ, ਪੈਗ ਲਾ ਜੇ ਲਾਉਣਾ ਯਾਰ।
ਆਹ ਸਾਡੀ ਆ ਬਾਈ ਸਰਕਾਰ ਨੰਨੀ ਛਾਂ, ਉਹ ਭਗਵੰਤ ਮਾਨ ਦੀ ਸਰਕਾਰ ਫੇਲ ਆ, ਸਾਡਾ ਬਾਦਲ ਆਊ ਬਾਦਲ।
ਬਾਦਲ ਤਾਂ ਮਰ ਗਿਆ ਸੀ ਯਾਰ।
ਉਹ ਪਾਣੀ ਚ ਬੱਸਾਂ ਕਿਹਨੇ ਚਲਾਇਆ ਮੈਨੂੰ ਦੱਸ? ਸੜਕਾਂ ਜਾਲ ਕਿਹਨੇ ਵਸਾਇਆ?
ਸੜਕਾਂ ਤੇ ਸਾਲਾ ਤੂੰ ਰੋਜ਼ ਹੀ ਇੱਥੇ ਰੂੜੀ ਕੁੱਟ ਲੈ ਕੇ ਟੱਪਦਾ ਆ। ਕਿਹੜੀ ਟੋਪੀ ਤੇਰੀ ਮਾਂ ਬੱਸ ਚੱਲ ਪਈ ਦੇਖੀ ਦੱਸੀ ਆ ਚੱਲੀ ਸੀ ਬੱਸ।
ਚੱਲੀ ਸੀ ਓਏ, ਚੱਲੀ ਸੀ। ਇਹਦਾ ਵਿੱਚ ਸਿਆਸਤਦਾਨੀ ਆ ਜਿਹੜੇ ਉਹ ਬੇਕਾਰ ਨਿਕਲ ਗਏ ਸਾਡੇ ਯਾਰ।
ਓ ਬਹਿ ਜਾ ਓਏ, ਆ ਸਾਜ਼ਿਸ਼ ਦਨੀ ਆ ਭੈਣ ਦੀ ਪਗਾ, ਪਿੰਡ ਵਾਲੀ ਇੱਥੋਂ ਬੱਸ ਨਹੀਂ ਆਉਂਦੀ ਕੋਈ, ਸੜਕਾਂ ਟੁੱਟੀਆਂ ਪਈਆਂ ਕਿਹੜੀ ਇੱਥੇ ਦੇਖੀ, ਇੱਥੇ ਧਰਨ ਪੈ ਜਾਂਦੀ ਆ, ਫਿਰਨੀ ਟੱਪਦਾ ਨੇ ਮਰੀ।
ਹੂੰ ਉਹ ਬਾਈ ਇਹ ਸਾਡੇ ਬਾਦਲ ਸਾਹਿਬ ਨੇ ਜਿੰਨਾ ਕੁਛ ਕੀਤਾ, ਢਾਈ ਰੁਪਏ ਦੋ ਰੁਪਏ ਕਣਕ ਕੌਣ ਦਿੰਦਾ ਸੀ ਉਹ ਵੀ ਦੱਸ
ਓਏ ਤੂੰ ਕਣਕ, ਇੱਕ ਮਿੰਟ ਆ ਮੇਰੀ ਗੱਲ ਸੁਣ, ਇੱਥੋਂ ਦੀ ਇੱਕ ਵਾਰੀ ਟੱਪ ਜੇ ਨਾ ਚੰਗਾ ਭਲਾ ਬੰਦਾ ਬਿਮਾਰ ਹੋ ਜਾਂਦਾ, ਇੱਥੇ ਫੇਫੜੇ ਖੜ ਜਾਂਦੇ ਇੱਥੇ ਤੁਰਦਿਆਂ ਦੇ।
ਯਾਰ।
ਚਲਾਤੀਆਂ ਬਣਾਤੀਆਂ ਸੜਕਾਂ ਬਣਾਤੀਆਂ ਸੜਕਾਂ ਬਣਾਤੀਆਂ, ਆ
ਫੇਰ ਫੇਫੜੇ ਖੜੇ, ਉਹਦੇ ਹਸਪਤਾਲ ਕਿਹਨੇ ਖੋਲੇ ਮੈਨੂੰ ਵੀ ਦੱਸ ਤੂੰ। ਨਾਲੇ ਹੋਰ ਨੌਕਰੀਆਂ ਕਿਹਨੂੰ ਦਿੱਤੀਆਂ?
ਆ ਨੌਕਰੀਆਂ ਦਿੱਤੀਆਂ ਆ ਭਗਵੰਤ ਮਾਨ ਨੇ ਘੱਟ ਨੌਕਰੀਆਂ ਦਿੱਤੀਆਂ ਯਾਰ। ਤੂੰ ਆ ਪੈਗ ਲਾ ਯਾਰ, ਐਵੇਂ ਮਰੀ ਨਾ, ਆਹੋ ਲਾ ਕੇ ਭੁੱਲ ਜਾਂਦਾ।
ਦਿੱਤੀਆਂ ਨੌਕਰੀਆਂ, ਪੀ ਕੇ ਪੈਗ ਲਾ ਕੇ ਭੁੱਲ ਜਾਂਦਾ ਉਹ।
ਇਹ ਤਾਂ ਦਾਰੂ ਤਾਂ ਨਾਲ ਜੱਟ ਦੇ ਸਵਰਗਾਂ ਨੂੰ ਜਾਊਗੀ। ਇਹ ਮਰਦਾਂ ਦਾ ਪੀਣਾ, ਇਹ ਮਰਦਾਂ ਦੀ ਖੇਡ ਆ, ਇਹ ਆ ਮਰਦਾਂ ਦਾ ਖਾਣਾ ਪੀਣਾ ਇਹ, ਤੈਨੂੰ ਕੀ ਪਤਾ।
ਜਾਊਗੀ। ਹੂੰ ਮਰਦਾਂ ਹੂੰ ਹੂੰ ਲਾ ਕੇ ਪੈਗ ਉਲਟ ਜਵਾਨ ਹੋ ਜਾਂਦੀ ਹੈ ਤੁਹਾਡੀ।
ਉਲਟ ਜਾਂਦੀ ਐ ਜਵਾਨ।
ਸਾਡੀ ਨੰਨੀ ਸ਼ਾਨ ਹੈ, ਸਾਡੀ ਨੰਨੀ ਸ਼ਾਨ ਨੇ ਕੰਮ ਕੀਤੇ, ਇੰਨੇ ਕੰਮ ਕਰੇ, ਬੇਟੀ ਪੜਾਓ ਬੇਟੀ ਬਚਾਓ, ਕੰਮ ਨਹੀਂ ਕੀਤਾ?
ਕੀ ਕਰਤਾ ਮੈਨੂੰ ਦਿਖਾ ਤਾਂ ਸਹੀ, ਕੀ ਕਰਤਾ ਇਹਨਾਂ ਨੇ? ਆ ਬੇਟੀ ਬਚਾਓ ਬੇਟੀ ਬਚਾਓ, ਮੈਂ ਮਰੀ ਜਾਣਾ, ਤੂੰ ਕਿਹੜੀ ਬੇਟੀ ਬਚਾਤੀ ਉੱਥੇ?
ਚਾਓ ਕੀਤਾ ਕੰਮ ਮਾਰਦਾ।
ਆ ਤਾਂ
ਓਏ ਲੋਕੋ ਤੁਸੀਂ ਕੁੱਖ ਚ ਦੀਆਂ ਮਰਵਾਂਗਾ ਓਏ, ਮੈਨੂੰ ਇਹ ਚੀਜ਼ ਦਾ ਦੁੱਖ ਆ। ਮੈਂ
ਤੂੰ ਇੱਕ ਮਿੰਟ ਖੜ ਜਾ, ਮੈਨੂੰ ਪੈਗ ਲਾ ਲੈਣ।
ਮੇਰੇ ਸਾਲੇ ਦਾ ਨਮਕੀਨ ਵੀ ਨਹੀਂ ਲੈਂਦਾ ਓਏ। ਖੜ ਜਾ ਓਏ,
ਹਾਏ ਓਏ, ਜੇ ਸਾਡਾ ਵੱਡਾ ਬਾਦਲ ਸਿਉਂ ਜਾਂਦਾ ਹੁੰਦਾ ਓਏ, ਇਹ ਗੱਲਾਂ ਨਹੀਂ ਸੁਣਨ ਨੂੰ ਮਿਲਣੀਆਂ ਸੀ ਓਏ।
ਖੜ ਜਾ ਓਏ।
ਉਹ ਜਿਉਂਦਾ ਰਹੇ ਉਹ ਬਾਦਲ ਦਾ ਮੂੰਹ ਹੀ ਬਾਹਲਾ ਹੁੰਦਾ ਸੀ, ਪਤਾ ਨਹੀਂ ਕੀ ਗੱਲ ਆ ਓਏ।
ਇਹ ਤੂੰ ਇੱਕ ਮਿੰਟ, ਕੀ ਗੱਲ ਕਹੀ ਸੀ ਆ ਕਿ ਬੇਟੀ ਬਚਾਓ ਬੇਟੀ ਪੜਾਓ?
ਬਾਦਲ ਬਾਦਲ
ਮੇਰੀ ਗੱਲ ਸੁਣ, ਬੇਟੀ ਬਚਾ ਲੂ ਅਗਲਾ, ਪੜਾ ਲੂਗਾ, ਹੈ ਬਸਾਊ ਕਿੱਥੇ? ਸਾਰੇ ਤਾਂ ਨਸ਼ੇ ਤੇ ਲਾਤੇ ਤੁਸੀਂ ਓਏ, ਮਰੀ ਜਾਂਦੇ ਆ।
ਬਈ ਸ਼ਗਨ ਸਕੀਮ ਕਿਹਨੇ ਦਿੱਤੀ?
ਸ਼ਗਨ ਸਕੀਮ ਦਿੱਤੀ ਓਏ, ਸ਼ਗਨ ਸਕੀਮ ਤਾਂ ਤਾਂ ਹੀ ਚੱਲੂ ਜੇ ਕੁੜੀਆਂ ਬਸਣਗੀਆਂ।
ਸਾਡੀ ਸਰਕਾਰ ਨੇ, ਸਾਡੀ ਸਰਕਾਰ ਨੇ।
ਮਰੀ ਨਾ ਤੂੰ।
ਬਵੰਜਾ ਹਜ਼ਾਰ ਰੁਪਿਆ ਨਗਦ ਕੈਸ਼ ਕਿਹਨੇ ਦਿੱਤਾ? ਸਾਡੀ ਸਰਕਾਰ ਨੇ। ਹਸਪਤਾਲ 'ਚ ਫ੍ਰੀ ਇਲਾਜ, ਮੁਫਤ ਕਿਤਾਬਾਂ ਕਿਹਨੇ? ਸਾਡੇ ਬਾਦਲ ਨੇ।
ਫਿਰ ਪੜ੍ਹ ਕਿਹੜਾ ਗਿਆ? ਪੜ੍ਹਿਆ ਤਾਂ ਕੋਈ ਕੰਜਰ ਹੈ ਨਹੀਂ।
ਉਹ ਤਾਂ ਤੁਹਾਡੀ ਗਲਤੀ, ਹੁਣ ਸਕੂਲ ਨਹੀਂ ਭੇਜਦੇ ਜਵਾਕ, ਪੜ੍ਹਦੇ ਨਹੀਂ ਤੁਸੀਂ, ਉਹ ਪ੍ਰਾਈਵੇਟ ਚੱਕਰ ਦਿੰਦੇ ਆ, ਤੁਹਾਡੀ ਗਲਤੀ ਆ ਤੁਹਾਡੀ।
ਆ ਸਾਡੀ ਗਲਤੀ ਆ ਇਹ। ਮੇਰੀ ਗੱਲ ਸੁਣ, ਜੇ ਇਹ ਤੁਸੀਂ ਸਾਰਾ ਪੰਜਾਬ ਵੇਚ ਕੇ ਖਾ ਗਏ ਸਾਲੇ, ਮੈਂ ਮਰੀ ਜਾਨਾ। ਇਹ ਤਾਂ ਜੇ ਨਾ ਖਜ਼ਾਨਾ ਵਿਹਲਾ ਹੁੰਦਾ ਨਾ, ਜੇ ਨਾ ਖਜ਼ਾਨਾ ਖਾਲੀ ਹੁੰਦਾ, ਅੱਜ ਨੂੰ ਭਗਵੰਤ ਮਾਨ ਇੱਥੇ ਚਿਪਸ ਲਵਾ ਦਿੰਦਾ, ਚਿਪਸ ਮੈਂ ਆਪ ਲਵਾਉਂਦਾ ਯਾਰ ਮੂਹਰੇ ਹੋ ਕੇ ਯਾਰ।
ਪੰਜਾਬ ਹੂੰ ਆਹ ਖਜ਼ਾਨਾ ਖਾਲੀ ਹੋ ਗਿਆ ਬਈ।
ਮਰੀ ਜਾਨਾ ਹੂੰ
ਬਾਦਲ ਸਾਹਿਬ ਆ ਪਿੰਡ ਆਪਣੇ ਖੁਦ ਕਿਰਾਏ ਲੈ ਕੇ ਆਏ ਸੀ, ਸੜਕ ਉਹ ਲੈ ਕੇ ਬਣਵਾਵਾਂਗੇ, ਕਹਿੰਦੇ ਅਸੀਂ ਬਣਾਵਾਂਗੇ, ਬੱਟੇ ਪਾਵਾਂਗੇ।
ਆ ਕਰੈਨ ਲੈ ਕੇ ਆਇਆ ਸੀ ਉਹ ਪਤੰਦਰਾ, ਗੋਡੇ ਤਾਂ ਖੜੇ ਪਏ ਸੀ ਉਹਦੇ, ਕਰੈਨ ਚ ਲੈ ਕੇ ਆਇਆ ਸੀ ਉਹ।
ਹਾਂ
ਮਰੀ ਜਾਨਾ ਭਕਾਈ ਤੂੰ
ਉੱਡੇ ਓਏ, ਉਹਦੇ ਉਹਦਾ ਫੋੜਾ ਹੋ ਗਿਆ ਮਾੜਾ ਮੋਟਾ, ਉਹਦਾ ਹੋ ਗਿਆ ਢਿੱਲਾ, ਬਿਮਾਰ ਹੋ ਗਿਆ ਉਹ, ਪਰਮਾਤਮਾ ਨੂੰ ਪਿਆਰਾ ਹੋ ਗਿਆ।
ਤਾਂ ਹੋਗਾ ਫੜੇ।
ਤੂੰ ਤਾਂ ਕਹਿਤੀ ਗੱਲ
ਆਹੋ, ਵੱਧ ਫੀਮ ਖਾ ਲੈਂਦੇ ਆ, ਫੋੜੀ ਹੋਣਗੇ, ਹੁਣ ਨਿਕਲੂਗੀ ਕਿਸੇ ਪਾਸੇ ਉਹਦਾ ਉਹ।
ਹੋੜੇ ਹੋਣਗੇ, ਹੂੰ ਉਹ ਨਿਕਲੂਗੀ ਨਾਲੇ ਹੋਰ।
ਤੂੰ ਮੇਰੀ ਗੱਲ ਸੁਣ ਜਰਾ,
ਬਾਈ ਮੇਰੀ ਗੱਲ ਸੁਣ, ਸਾਡੀ ਸਰਕਾਰ ਫੁੱਲ ਵਾਲਿਆਂ ਨਾਲ ਮਿਲੀ ਆ ਪੱਕਾ ਬਾਈ, ਫੁੱਲ ਜਿੱਤੂ ਨਾਲੇ ਉਹ ਜਿੱਤੂ, ਸਾਨੂੰ ਪੱਕਾ ਪਤਾ।
ਐਤਕੀ ਯਾਰ ਜਿਵੇਂ ਤੁਹਾਡੇ ਪਹਿਲਾਂ ਝਾੜੂ ਮਾਰਿਆ ਨਾ, ਮਾਂਜਾ ਮਾਰਿਆ, ਐਤਕੀ ਵੀ ਤੁਹਾਨੂੰ ਐਂ ਇਕੱਠੇ ਕਰ ਦੇਣਾ ਓਏ, ਇਹ ਐਂ ਇਕੱਠੇ ਕਰਕੇ, ਐਂ ਇਕੱਠੇ ਕਰਕੇ ਰੂੜੀ ਤੇ ਸੁੱਟ ਦੇਣਾ, ਰੂੜੀ ਤੇ।
ਓਏ ਯਾਰ ਭਰਾਵਾ, ਉਹਨਾਂ ਨੂੰ ਬੋਲਣ ਦੀ ਅਕਲ ਤਾਂ ਹੈ ਨਹੀਂ। ਮੈਂ ਉਹ ਕਰ ਦੂੰਗਾ, ਕੁਛ ਕੁੱਤਾ ਕੁਛ ਨਹੀਂ ਕਰਦੇ।
ਕਰਦੇ ਕਿਉਂ ਨਹੀਂ ਯਾਰ? ਨੌਕਰੀਆਂ ਕਿੰਨੀਆਂ ਦਿੱਤੀਆਂ? ਚਾਲੀ ਹਜ਼ਾਰ, ਚਾਲੀ ਹਜ਼ਾਰ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ।
ਹੂੰ ਵਾਹ, ਤੇਰੇ ਵਾਲੇ ਮੁੰਡੇ ਦਾ ਡੀਸੀ ਆ, ਜਾਂਦਾ ਤਾਂ ਸੀਰੀ ਲੱਗਿਆ ਉਹ ਕਰਦਾ ਲੱਗਾ, ਉਹ ਜਾਂਦਾ ਡੀਸੀ ਲੱਗਿਆ ਪੜ੍ਹ ਕੇ ਉਹ ਡੀਸੀ।
ਸੀਰੀ ਲੱਗਿਆ, ਉਹ ਵੀ ਲੱਗਿਆ, ਗੱਲ ਚੱਲੀ ਜਾਂਦੀ ਆ ਉਹਦੀ, ਗੱਲ ਚੱਲੀ ਜਾਂਦੀ ਆ, ਤੈਨੂੰ ਕੀ ਪਤਾ?
ਆਹ ਗੱਲ ਚੱਲੀ ਜਾਂਦੀ ਆ।
ਲੈ ਸਿੱਧਾ ਵਕੀਲ ਕੋਲੇ ਗੱਲ ਚੱਲੀ ਜਾਂਦੀ ਆ, ਸਰਕਾਰੀ ਕੋਲੇ।
ਹੂੰ ਤੂੜੀ ਦੀ ਪੰਡ ਚਕਾ ਦੇ, ਮੇਰੇ ਸਾਲੇ ਦੇ ਥੱਪ ਲੜ ਗਿਆ ਉਹਦੀ ਗੱਲ।
ਆ ਲੜ ਗਿਆ ਸੱਪਾ, ਤੈਨੂੰ ਕੀ ਪਤਾ ਪੰਡਾ ਪੁੰਡਾ ਚੱਕਣ ਨੂੰ? ਇਹ ਤਾਂ ਮੈਂ ਟਾਈਮ ਪਾਸ ਕਰਦਾ, ਪਹੁੰਚ ਬਹੁਤ ਆ ਮੇਰੀ।
ਆਟਾ ਦਾਲ ਸਕੀਮ ਕਿਹਨੇ ਚਲਾਈ?
ਆ ਆਟਾ ਦਾਲ ਚਲਾਤੀ
ਆਟਾ ਦਾਲ ਸਕੀਮ ਕਿਹਨੇ ਚਲਾਈ ਚਲਾਈ ਮੈਨੂੰ ਦੱਸ ਦੇ।
ਓਏ, ਲੱਗੀ ਹੁੰਦੀ ਆ ਕਣਕ ਵਿੱਚੋਂ ਸਾਲੇ ਉਹ ਸੁਸਰੀਆਂ ਨਿਕਲਦੀਆਂ, ਰੋੜੀਆਂ ਨਿਕਲਦੀਆਂ, ਘੁੰਡੀਆਂ ਨਿਕਲਦੀਆਂ।
ਸਾਡੇ ਬਾਦਲ ਸਾਹਿਬ ਨੇ ਚਲਾਈ। ਉਹਦਾ ਬੱਸ ਚੱਲਦਾ ਨਾ, ਉਹਨੇ ਤਾਂ ਲੀਟਰ ਲੀਟਰ ਮਿੱਟੀ ਦਾ ਤੇਲ ਦਾ ਦੇਣਾ ਸੀ।
ਹੂੰ
ਮੇਰੀ ਗੱਲ ਸੁਣ, ਸਰੋਂ ਦੇ ਤੇਲ ਦੇ ਘਰ ਘਰ ਕੇਨ ਦੇਣੇ ਸੀਗੇ। ਨਾਲੇ ਮੇਰੀ ਗੱਲ ਸੁਣ, ਜੇ ਸਰਕਾਰ ਜਿੱਤ ਜਾਂਦੀ ਉਹ ਹੈਂ। ਤੂੰ ਮੇਰੀ ਗੱਲ ਸੁਣ ਹੋਰ, ਨਾਲੇ ਆਟੇ ਦੇ ਭਰ ਭਰ ਡਰਮ ਦੇਣੇ ਸੀ ਨਾਲੇ।
ਸਰਕਾਰ, ਮੇਰੀ ਗੱਲ ਸੁਣਾ, ਐਤਕੀ ਵੀ ਭਗਵੰਤ ਮਾਨ ਨੇ ਆਟਾ ਘਰੋਂ ਘਰੀ ਪਹੁੰਚਾਇਆ।
ਹੈਂ ਹੂੰ ਘਰੋਂ ਘਰੀ ਪਹੁੰਚਾਇਆ ਉਹਨੇ।
ਹੂੰ ਤੇ ਐ ਮੈਂ ਤੈਨੂੰ ਦੱਸਤਾ
ਮੈਨੂੰ ਇੱਕ ਨਹੀਂ ਸਮਝ ਆਉਂਦੀ, ਉਹਨੇ ਤੀਵੀਂ ਬਦਲੀ ਆ ਇਕੱਲੀ ਯਾਰ, ਉਹਨੇ ਬਦਲਿਆ ਕੀ ਆ ਯਾਰ? ਕਹਿੰਦਾ ਮੈਂ ਬਦਲੂ ਉਹ।
ਆ ਤੀਵੀਂ ਬਦਲੀ ਆ, ਤੈਨੂੰ ਕੀ ਪਤਾ ਯਾਰ?
ਹੂੰ
ਇਹ ਤਾਂ ਤੀਵੀਂ ਤੇ ਬੱਸਾਂ ਤਾਂ ਗੱਡੀ ਤੇ ਨੱਡੀ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਨਾਂ ਦੀ ਪਰਵਾਹ ਨਹੀਂ ਕਰੀਦੀ। ਮਰੀਨ ਤੂੰ।
ਭੈਣ ਚੋਦਾ ਲੈ ਤੁਹਾਡੇ ਵਾਲਾ ਕਹਿੰਦਾ ਸੀਗਾ, ਕਹਿੰਦਾ ਮੈਂ ਕਰ ਦੂੰ, ਉਹ ਕਰ ਦੂੰ, ਕੁਛ ਨਹੀਂ ਕੀਤਾ। ਆਹ ਫਿਰਦੇ ਆਂ ਜੀ ਤਾਂ ਭੈਣ ਦੀ ਪੈ ਗਿਆ। ਤੇ ਪਹਿਲਾਂ ਮੇਰੀ ਬਾਤ ਦੱਸ, ਪੈਨਸ਼ਨ ਗਿਆ ਸੀ ਉਹਨੇ ਵਧਾਤੀ? ਸਾਡੇ ਬਾਦਲ ਸਾਹਿਬ ਨੇ ਵਧਾਈ ਪੈਨਸ਼ਨ।
ਪੈਨਸ਼ਨ ਵਧਾਈ ਆ?
ਹੂੰ ਕਾਹਦੀ ਵਧਾਈ ਆ?
ਵਧਾਈ ਕਿਉਂ ਨਹੀਂ? ਆ ਪੱਚੀ ਸੌ ਕੀਤੀ ਨਹੀਂ ਪੈਨਸ਼ਨ?
ਕਾਹਦੀ ਪੈਨਸ਼ਨ ਕੀਤੀ?
ਇਹ ਤਾਂ ਇੱਥੇ ਹੁਣ ਬੈਂਕਾਂ 'ਚ ਖਰਾਬੀ ਆ ਤਾਂ ਨਹੀਂ ਆਉਂਦੀ, ਇਹ ਤਾਂ ਬੰਦਾ ਨਹੀਂ ਹੁਣ ਜਾਂ ਉੱਥੇ ਪਈ।
ਲੈ ਸੱਚ ਦਾ ਬੋਲਣਾ ਬੋਲਣਾ ਛੱਲਣੀ ਵੀ ਬੋਲਦੀ ਆ। ਲੈ ਆਹ ਤਾਂ ਗੱਲਾਂ 'ਚ ਗੱਲ ਕਰਦਾ।
ਲੈ ਇਹ ਤਾਂ ਪੈਨਸ਼ਨ ਵਧਾ
ਬਾਦਲ ਸਾਹਿਬ ਹੁੰਦਾ ਸਾਡਾ, ਮੱਛਰਾਂ ਦੇ ਕੋਟੀਆਂ ਕੀ ਨਾ ਪਵਾ ਦਿੰਦਾ ਉਹ ਮੱਛਰਾਂ ਦੇ ਕੋਟੀਆਂ
ਹੁੰਦਾ ਬਾਦਲ ਸਾਹਿਬ। ਮੱਛਰਾਂ ਤੇ ਕੋਟੀਆਂ, ਓਏ ਸਾਡੀ ਸਰਕਾਰ ਮੱਛਰ ਪੈਦਾ ਹੀ ਨਹੀਂ ਹੋਣ ਦਿੰਦੀ।
ਉਹਨੇ ਤਾਂ। ਓਏ ਉਹਨਾਂ ਨੇ ਤਾਂ ਬਈ ਕਹਿਤਾ ਸੀ ਘਰ ਘਰ ਮੋਟਰਸਾਈਕਲ ਦੇਣੀ ਸੀ ਉਹਨਾਂ ਨੇ, ਘਰ ਘਰ।
ਮੋਟਰਸਾਈਕਲ ਦੇਣੇ ਸੀ। ਓਏ ਓਏ ਉਰੇ ਆ ਓਏ ਕੋਮਲਾ, ਇੱਧਰ ਗੱਲ ਸੁਣ, ਆਪਾਂ ਫੈਸਲੇ ਕਰਾ ਲੈਨੇ ਆ ਇੱਕ ਮਿੰਟ ਖੜ ਜਾ।
ਆ ਉਰੇ ਆ ਉਰੇ
ਤੂੰ ਪੈਗ ਮਾਰ ਪਹਿਲਾਂ ਪੈਗ।
ਕਿਵੇਂ ਤਾਇਆ?
ਠੀਕ ਆ, ਇੱਧਰ ਆ ਯਾਰ, ਬੈਠ ਇੱਥੇ।
ਪੈ ਜਾ ਤਾਇਆ ਦਾ ਤੇਰਾ ਠੀਕ ਨਹੀਂ ਹੈਗਾ ਸਾਰੇ ਲੈ।
ਪੈਗ ਲਾਏਗਾ? ਪੈਗ ਲਾ ਲਾ ਘੁੱਟ।
ਨਾ ਤਾਇਆ ਯਾਰ, ਮੈਂ ਤਾਂ ਵੈਸ਼ਨੂੰ ਬੰਦਾ।
ਇੱਧਰ ਸਾਹਮਣੇ ਆ ਕੇ ਬੈਠ, ਤੈਨੂੰ ਗਰਦਨ ਨਹੀਂ ਮੁੜਦੀ ਸਾਡੀ।
ਅੱਛਾ।
ਆ ਲੈ ਓਏ, ਤੂੰ ਪਹਿਲਾਂ ਪੈਗ ਲਾ, ਫੇਰ ਦੇਖਦੇ ਆ। ਲਾਏਗਾ?
ਉਹ ਨਹੀਂ ਨਹੀਂ ਤਾਇਆ,
ਥੋੜਾ ਜਿਹਾ ਤੂੰ ਲਾ ਲਾ ਘੁੱਟ ਕੋ, ਉਹਦੇ ਨਾਲ ਥਕਾਨ ਜੀ ਉਤਰ ਜਾਂਦੀ ਹੈ।
ਨਹੀਂ ਨਹੀਂ, ਮੈਂ ਤਾਂ ਵੈਸ਼ਨੂੰ ਬੰਦਾ। ਨਾ ਨਾ, ਆਪਾਂ ਤਾਂ ਵੈਸ਼ਨੂੰ ਬੰਦੇ ਆ।
ਹੈਂ ਮੈਂ
ਤੈਨੂੰ ਕਾਹਦੀ ਥਕਾਨ ਹੋਈ ਪਈ ਆ?
ਥਕਾਨ ਤਾਂ ਯਾਰ ਇੱਕ ਤਾਂ ਊਂ ਥੱਕੇ ਅੱਕੇ ਆਏ ਆ, ਤੇ ਇੱਕ ਆਹ ਮੇਰੇ ਨਾਲ ਜਰਾ ਕਰੀ ਜਾਂਦਾ ਯਾਰ।
ਅੱਛਾ। ਕਿਵੇਂ ਜਿਹੜਾ ਕਿਵੇਂ?
ਹੋਰ ਇਹਨੂੰ ਮੈਂ ਆਖੀ ਨਾ ਵੀ ਭਈ ਸਰਕਾਰ ਐਤਕੀ ਭਗਵੰਤ ਮਾਨ ਦੀ ਆਊਗੀ ਤਾਂ ਆਊਗੀ,
ਐਵੇਂ ਮਰੀ ਜਾਂਦਾ ਤਾਇਆ ਯਾਰ।
ਇਹ ਮੰਨਦਾ ਨਹੀਂ, ਮੰਨਦਾ ਨਹੀਂ ਇਹ, ਐਵੇਂ ਕਿਉਂ ਮਰੀ ਜਾਂਦਾ?
ਬਾਈ ਘਰੇ ਘਰੇ ਜਵਾਕਾਂ 'ਚ ਕਹਿੰਦਾ ਜੀ ਮੈਂ ਕੱਪੜੇ ਵੰਡੂ, ਐ ਕਰੂੰ, ਫਲਾਨਾ ਕਰੂੰ। ਬਾਦਲ ਸਾਹਿਬ ਨੇ ਕੀਤੇ ਕਿ ਨਹੀਂ ਵਾਅਦੇ ਪੂਰੇ ਦੱਸ?
ਨਹੀਂ ਕੀਤੇ ਐ, ਕੀਤੇ ਐ।
ਹੂੰ ਬਾਦਲ
ਓਕੇ, ਭਗਵੰਤ ਮਾਨ ਨੇ ਕੀਤੇ ਨੇ ਦੱਸ। ਉਹ ਕਹਿੰਦਾ ਸੀ ਵੀ ਆਟਾ ਘਰੇ ਪਹੁੰਚਾਊਗਾ, ਪਹੁੰਚਾਇਆ ਕਿ ਨਾ? ਤੁਹਾਡੇ ਘਰੇ ਆਟਾ ਆਉਂਦਾ ਕਿ ਨਾ? ਮੈਨੂੰ ਐਂ ਦੱਸ,
ਅੱਛਾ ਯਾਰ,
ਐਂ ਦੱਸ।
ਮੈਂ ਤਾਂ ਦੇਖਣ ਨਹੀਂ ਟਰਾਲਾ ਖੜਾ, ਟਰੱਕ ਖੜਾ ਗਦਰ ਫਿਲਮ ਵਾਲਾ।
ਐ ਪੈਨਸ਼ਨ ਪੰਦਰਾਂ ਸੌ ਸੀ, ਪੱਚੀ ਸੌ ਕਰਤੀ, ਕੀਤੀ ਹੈ ਕਿ ਨਹੀਂ?
ਮੇਰੀ ਤਾਂ ਆਈ ਨਹੀਂ ਯਾਰ ਤਾਇਆ।
ਉਹ ਤੇਰੀ ਕਿੱਥੋਂ ਆਈ ਯਾਰ, ਤੂੰ ਜਵਾਕ ਆ ਹਜੇ, ਕੱਲ ਤਾਂ ਤੇਰੀ ਪੈਨਸ਼ਨ ਕਿੱਥੋਂ ਲੱਗ ਜੂਗਾ ਜੀ ਹਾਂ,
ਅੱਛਾ।
ਸਾਡੀ ਤਾਂ ਤੂੰ ਗੱਲ ਨਹੀਂ ਕਰਦਾ ਯਾਰ। ਮੈਨੂੰ ਗੱਲ ਸੁਣ, ਬਾਦਲ ਸਾਹਿਬ ਹੁੰਦਾ, ਬਾਦਲ ਸਾਹਿਬ ਨੇ ਕਿੰਨੇ ਕੰਮ ਕੀਤੇ ਆਪਣੇ, ਕੀਤੇ ਕਿ ਨਹੀਂ? ਸੜਕਾਂ ਸਾਰੀਆਂ ਪੱਕੀਆਂ ਕਰਾਈਆਂ ਕਿ ਨਹੀਂ? ਕਰਾਈਆਂ ਕਿ ਨਹੀਂ?
ਹਾਂ ਹਾਂ, ਕਰਾਂਗਾ।
ਤੇ ਫੇਰ
ਕਿਹੜੀ ਪੱਕੀ ਕਰਵਾਤੀ ਆਪਣੀ ਫਿਰਨੀ ਦੇਖੀ ਕਿਹੜੀ ਪੱਕੀ ਕਰਵਾਤੀ
ਬਈ ਯਾਰ ਇਹ ਸਰਕਾਰ ਖਾ ਗਈ। ਮੈਂ ਤਾਂ ਕਹਿੰਦਾ ਸਿੱਧੀ ਸਿੱਧੀ ਮਾੜੀ ਸਰਕਾਰ ਆ ਯਾਰ, ਮੈਨੂੰ ਤਾਂ ਕੋਈ ਚੰਗੀ ਨਹੀਂ ਲੱਗੀ ਯਾਰ ਇਹ।
ਆ? ਮੇਰੀ ਗੱਲ ਸੁਣ ਯਾਰ, ਐਤਕੀ ਜਦੋਂ
ਸਹੀ ਗੱਲ ਆ, ਮਾੜੀ ਆ
ਜੀਐਸਟੀ ਲਾਗੂ ਕਿ ਨਹੀਂ ਲੱਗ ਕੀਤਾ?
ਹੂੰ ਹਾਂ ਕਰਵਾ ਤੇ ਉੱਥੇ ਫਾਹਾ ਕੇ ਦਵਾ ਤੇ ਗਰੀਬਾਂ ਨੂੰ
ਪਹਿਲਾਂ ਇਹ ਸਾਲ ਪਹਿਲਾਂ ਤੁਰਿਆ ਫਿਰਦਾ ਚੰਨੀ ਦੇ ਮਗਰ, ਹੁਣ ਇਹ ਭਗਵੰਤ ਮਾਨ ਦੇ ਮਗਰ ਹੋ ਗਿਆ। ਇਹ ਭੈਣ ਦਲ ਬਦਲ ਦਿੰਦਾ ਮਿੰਟ 'ਚ ਯਾਰ।
ਆ ਦਲ ਬਦਲ ਦਿੰਦਾ। ਮੇਰੀ ਗੱਲ ਸੁਣ ਯਾਰਾ, ਤੈਨੂੰ ਪਤਾ ਜਦੋਂ ਕੈਪਟਨ ਦੀ ਸਰਕਾਰ ਸੀ, ਸਪਰੇਅ ਵਾਲੀ ਢੋਲੀ ਨਹੀਂ ਚੱਕੀ ਸੀ ਕਿਸੇ ਨੇ, ਐਨੇ ਤਕੜੇ ਵੀ ਆਉਂਦੇ ਸੀ
ਇਹ ਗੱਲ ਨਾ ਕਰਿਆ ਕਰਤਾ ਹੈ ਯਾਰ ਤੂੰ। ਅੱਛਾ
ਆਹ
ਅੱਛਾ ਤਾਇਆ।
ਹੈਂ, ਤੇ ਖਜ਼ਾਨਾ ਭਰਿਆ ਰਹਿੰਦਾ ਸੀ ਪੰਜਾਬ ਦਾ। ਇਹ ਤਾਂ ਠੀਕ ਆ ਵੀ ਹੁਣ ਚੱਲ ਕੈਪਟਨ ਸਾਹਿਬ ਥੋੜਾ ਜਿਹਾ ਬਦਲ ਗਏ, ਫਿਰ ਚੰਨੀ ਆ ਗਿਆ, ਚੰਨੀ ਨਾਲ ਆਪਣੀ ਪਹਿਲੇ ਦਿਨ ਹੈ, ਤਾਂ ਕਰਕੇ ਆਪਾਂ ਫਿਰ ਯਾਰ ਆਪਾਂ ਛੱਡ ਕੇ ਇੱਧਰ ਹੋ ਗਏ ਯਾਰ।
ਅੱਛਾ ਅੱਛਾ, ਮੈਂ ਸੁਣਿਆ ਤਾਂ ਯਾਰ ਚੰਨੀ ਦਾ ਕੰਮ ਵੀ ਬੜਾ ਹੀ ਕਰਦਾ ਸੀ, ਕਹਿੰਦੇ ਆਲ ਰਾਊਂਡਰ ਸੀ ਬੰਦਾ ਉਹ।
ਕੰਮ ਬਹੁਤ ਕੀਤੇ ਆ ਉਸਨੇ, ਗੱਲ ਕੀ ਕਰਦਾ, ਫੇਸ਼ੀਅਲ ਤੋਂ ਲੈ ਕੇ ਲਾ ਫੇਸ਼ੀਅਲ ਤੋਂ ਲੈ ਕੇ ਮਿਸਤਰੀ ਦਾ, ਟੋਬੇ ਦਾ ਸਾਰਾ ਕੰਮ, ਬੱਕਰੀਆਂ ਚੋਣਾ ਸਭ ਕਰ।
ਅੱਛਾ,
ਮੈਂ ਕਿਹਾ ਗੱਲ ਕੀ ਕਰਦਾ ਤੂੰ?
ਤੇ ਮ- ਤੈਂ ਤੂੰ ਵੀ ਭਰਾ ਕੇ ਲਿਆਇਆ ਸੀ ਮੰਜੇ ਫਿਰ ਉਦੋਂ?
ਹਾਂ ਮੰਜੇ ਭਰਾਏ ਆ ਮੈਂ, ਲੈ ਅਸੀਂ ਇਕੱਠੇ ਤਾਂ ਰਹਿੰਦੇ ਸੀ, ਇਕੱਠੇ ਰਹਿੰਦੇ ਸੀ।
ਕਿੰਨੇ ਕੇ ਭਰਾ ਲਏ ਸੀ ਮੰਜੇ? ਅੱਛਾ,
ਹਾਂ
ਆਹੋ, ਇਹਦੇ ਨਾਲ ਖੇਡਦਾ ਰਿਹਾ ਡੀਟੇ। ਉਹ ਗੱਲ ਕਿਸੇ ਦਾ ਮੰਜਾ ਚੱਕ ਲਿਆ, ਕਿਸੇ ਦਾ ਕੁਛ ਚੱਕ ਲਿਆ। ਜਦੋਂ ਲਾਈਟ ਭੱਜ ਗਈ, ਖੰਭੇ ਤੇ ਚੜਾਤਾ ਪੰਜੇ ਦੇ ਧੌਣ ਪਰਨੇ ਵੱਜੇ ਥੱਲੇ।
ਓ ਯਾਰ ਤੈਨੂੰ ਮੈਂ ਬੇਟੇ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਮੈਂ ਤੈਨੂੰ ਦੱਸਦਾ ਗੰਢਾ ਮੈਂ ਦੇਊ ਐਤਕੀ, ਮੈਂ ਗੰਢਾ ਦੇਊ।
ਵਾਹ, ਵੱਡਾ ਸੂਰਮਾ। ਹੂੰ ਉਹਦੀ ਕੋਈ ਗੰਢ ਹੀ ਨਹੀਂ, ਉਹਦੀ ਕੋਈ ਗੰਢ ਹੀ ਨਹੀਂ। ਆਹ ਐਂ ਦੀ ਵਾ ਤੂੜੀ ਦੀ ਪੰਡ ਦੀ ਗੰਢ ਨਹੀਂ ਦਿੱਤੀ, ਇਹ ਵੱਡਾ ਲੀਡਰ।
ਉਹ ਤੂੰ ਯਾਰ ਮੈਂ ਤੈਨੂੰ ਮੈਂ ਦੱਸਦਾ ਯਾਰ, ਇੱਥੇ ਬੂਥ ਲੱਗੂ ਸਾਡਾ ਇੱਥੇ।
ਸਹੀ ਗੱਲ ਆ ਚਾਚਾ ਯਾਰ।
ਓਏ ਟੈਂਟ ਲਾਉਣਾ ਸੀ ਝਾਲਰ ਵਾਲਾ ਟੈਂਟ, ਝਾਲਰ ਵਾਲਾ ਐ ਗੋਲ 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 ਝਾਲਰ ਵਾਲਾ ਟੈਂਟ ਲਾਉਣਾ।
ਆ ਹੱਥ ਦਾ ਪੱਦ ਨਿਕਲਦਾ ਨਾ ਭਾਵੇਂ ਦੀ ਵਾ ਲਾਏਗਾ ਤੂੰ ਝੱਲ ਵਾਲਾ।
ਨਿਕਲ ਜਾਂਦਾ ਪੱਦ ਤਾਂ ਛੋਡੇ ਦੇਖੀ ਤੂੰ ਤਾਂ ਲੈਡੇ ਖਿੰਡਦੇ ਜਾਣਗੇ ਜਦੋਂ ਸਾਡਾ ਬੂਥ ਲੱਗਿਆ ਹੋਇਆ।
ਇੱਥੇ ਸਾਡਾ ਲੱਗੂ, ਬਰਾਬਰ ਲੱਗੂ ਸਾਡਾ। ਵਾਹ ਲੈ ਹਿੱਟਦੇ ਜਾਣਦੇ ਆ, ਬੂਥ ਲੱਗਿਆ ਨਾਲੇ ਹੋਰ।
ਮੈਂ ਮਰੀ ਜਾਂਦਾ ਇਹਨੂੰ
ਸਾਢੇ ਪੰਜ ਸੌ ਦਾ ਗਰੁੱਪ ਇੱਥੇ ਖੜੂ
ਲੇਡੇ ਕੱਢ ਦੇਣੇ ਆ ਜਾ।
ਆ ਖੜੂਗਾ ਤੇ ਬੈਂਚੀ ਬੈਂਚ ਲਾ ਦੇਣਾ, ਬੈਂਚੀ ਬੈਂਚ
ਬਿੱਲਿਆ ਇੱਥੇ। ਵੀਰ ਸਿੰਘ ਬਾਦਲ ਨੰਨੀ ਥਾਂ ਜਦੋਂ ਖੜੇ ਆ, ਐ ਖੜੀ ਐ ਐ ਖੜੀ ਐ ਜੇ ਹੋ ਕੇ ਤਾਂ ਸਾਰੀ ਇੱਧਰ ਖੜਨਗੇ।
ਤਾਂ ਯਾਰ ਸਾਰੀ ਫਿਰਨੀ ਤੇ ਸਾਰੀ ਪਿੰਡ ਦੀ ਫਿਰਨੀ ਤੇ ਝਾੜੂ ਲਮਕਾ ਦੇਣਾ ਝਾੜੂ।
ਇੰਨੀ ਚੰਗੀ, ਇੰਨੀ ਚੰਗੀ ਸੀ ਉਹ, ਇੰਨੀ ਚੰਗੀ, ਇੰਨੇ ਕੰਮ ਬੋਲਦੇ ਉਹਦੇ ਕੰਮ ਬਈ ਕੰਮ ਬੋਲਦੇ ਆ।
ਆ ਕੰਮ ਬੋਲਦੇ ਆ ਤਾਂ ਬੋਲਣ ਤਾਂ ਤੁਸੀਂ ਖਾ ਕੇ
ਹੂੰ ਭਗਵੰਤ ਮਾਨ ਦਾ ਖੁਰਕ ਵਾਲੇ ਕੁੱਤੇ ਨੂੰ ਪਰਾਂ ਮੂੰਹ ਨਹੀਂ ਬੈਠਾ ਹੋਣਾ, ਉਹ ਕੀ ਰਹਿ ਹੋਣਾ।
ਆ ਤਾਂ ਤੇ ਤੁਸੀਂ ਖਾ ਕੇ ਫੀਮ ਉਹ ਡੱਕਾ ਫੀਮ ਦਾ ਬੋਲੀ ਜਾਂਦਾ ਵੇ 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 ਵੇ, ਇਹ ਤਾਂ ਮਰੀ ਜਾਂਦੇ ਭਕਾਈ ਤੁਸੀਂ।
ਸਹੀ ਗੱਲ ਆ ਤਾਇਆ ਯਾਰ, ਐਵੇਂ ਭਗਾਈ ਮਰੀ ਜਾਂਦਾ ਰਹਿੰਦਾ।
ਹਾਂ, ਕਿਉਂ ਸਹੀ ਬੇਟੇ, ਗੱਲ ਸਹੀ ਹੈ ਨਾ ਮੇਰੀ?
ਹਾਂ, ਸਹੀ ਗੱਲ ਆ, ਐਵੇਂ ਬੋਲੀ ਜਾਂਦਾ।
ਨੰਨੀ ਸ਼ਾਹ ਸੱਚ ਨਹੀਂ ਬੋਲਦੀ।
ਤੇ ਭਗਵੰਤ ਮਾਨ ਕਾ ਪਵਾੜਦਾ ਯਾਰ।
ਹਾਂ ਹਾਂ, ਉਹ ਵੀ ਸੱਚ ਬੋਲਦੀ ਆ। ਨਾ ਨਾ, ਉਹ ਵੀ ਸੱਚ ਬੋਲਦਾ।
ਹਾਂ, ਮੈਂ ਤੈਨੂੰ ਦੱਸਦਾ ਇੱਥੇ ਸਾਰੀ ਫਿਰਨੀ ਤੇ ਪਿੰਡ ਦੀ ਤੇ ਝਾੜੂ ਲਮਕਾ ਦੂੰ ਮੈਂ ਯਾਰ।
ਝਾੜੂਆਂ ਮਗਰ ਬੰਨ ਲਈ ਇੱਕ ਝਾੜੂ ਬੰਨ ਕੇ ਆ ਫਿਰਦਾ ਰਹੀਏ ਤੇ ਮੋਰ ਬਣ ਕੇ ਭਾਵੇਂ ਦੀ
ਸਹੀ ਗੱਲ ਆ, ਚੜਾਈ ਆ ਤਾਏ ਦੀ।
ਮੇਰੀ ਗੱਲ ਸੁਣ ਯਾਰ, ਤੂੰ ਐਤਕੀ ਯਾਰ ਤੈਨੂੰ ਕੀ ਪਤਾ ਓਏ ਮੈਂ ਮਰੀ ਜਾਣਾ, ਤੂੰ ਸਾਲਾ ਗੱਟੇ ਚੱਕਣ ਵਾਲੇ ਹੋ ਤੁਸੀਂ, ਗੱਟੇ ਚੱਕਦੇ ਰਹੇ ਤਾਂ ਇਹ ਤਾਂ ਹਾਥੀ ਹੁੱਥੀ ਤੂੰ ਮੈਂ ਤੂੰ ਦੇਖ ਲਈ ਯਾਰ, ਐਤਕੀ ਤੂੰ ਕੱਢੂ ਮੈਂ ਤੁਹਾਡੇ ਦੇਖੀ ਤੂੰ ਚੱਬ।
ਪੈਦਾ ਦੇਖ ਲੈ ਉਹ ਵੱਡਾ ਉਹ। ਹੂੰ ਹੂੰ ਤੇ ਤੁਸੀਂ ਹਾਥੀ ਵਾਲਿਓ ਮਰੀ ਜਨਾ। ਆਹ ਕੱਢੇਗਾ ਤੂੰ ਚੱਬ।
ਬੂਥ ਇੱਥੇ ਲੱਗੂ, ਇੱਥੇ ਇੱਥੇ ਬੂਥ ਲੱਗੂ ਓਏ।
ਆ ਇੱਥੇ ਲੱਗੂ, ਆਹ ਲੱਗੂ ਓਏ, ਇੱਥੇ ਸਾਡੀ ਨੰਨੀ ਸ਼ਾਹ ਦਾ ਲੱਗੂ ਓਏ, ਸਾਡੀ ਨੰਨੀ ਸ਼ਾਹ ਇੱਥੇ ਲੱਗੂ ਯਾਰ, ਮੈਂ ਲਾਉਂਗਾ ਓਏ।
ਆ ਨੰਨੀ ਸ਼ਾਂਤ ਲੱਗੂ। ਤੂੰ ਕਿਵੇਂ ਲਾਏਗਾ ਇੱਥੇ ਯਾਰ? ਸਾਡੇ ਬਾਹਰ ਚ ਤੂੰ ਕਿਵੇਂ ਲਾ ਦੇਗਾ? ਲੈ ਤੂੰ ਲਾ ਓਏ,
ਉਹ ਤਾਏ ਖੜ ਜਾ, ਲੜੋ ਨਾ ਯਾਰ, ਲੜੋ ਨਾ, ਖੜ ਜਾ।
ਉਹ ਖੜ ਜਾ ਯਾਰ, ਖੜ ਜਾ ਯਾਰ, ਇਹਨੇ ਮੈਨੂੰ ਕ੍ਰੋਧ ਦਵਾਤਾ ਯਾਰ। ਗੱਲ ਸੁਣ ਲਾ, ਮੇਰੇ ਲੱਕ ਦਾ ਮਣਕਾ ਹਲਦਾ ਨਹੀਂ, ਮੇਰੀ ਗੱਲ ਸੁਣ ਲਾ, ਤੈਨੂੰ ਘਕਾ ਘਕਾ ਛੱਡਦਾ, ਮੇਰੀ ਗੱਲ ਸੁਣ ਲਾ ਤੂੰ ਧਿਆਨ ਨਾਲ।
ਓ ਲਾ। ਹੂੰ
ਨਾਲੇ
ਉਹ ਚੱਲ ਠੰਡਾ ਹੋ।
ਮੈਂ ਲੱਕ ਕੀ, ਮੈਂ ਤੇਰੇ ਸਾਰੇ ਜੋੜ ਕਿਹੜਾ ਨਾ ਕੱਢ ਦੂੰ
ਉਹ ਚੱਲ ਤੂੰ ਵੀ ਠੰਡਾ ਹੋ
ਜੋੜ ਕੀ ਕੱਢ ਲੇਗਾ ਤੂੰ?
ਤੂੰ।
ਜਾ ਯਾਰ ਤਾਂ।
ਮੈਂ ਤੈਨੂੰ ਦੱਸਦਾ ਯਾਰ, ਐਤਕੀ ਸਾਡੀ ਸਰਕਾਰ ਆਊ, ਸਾਡੀ
ਮੇਰਾ ਲੱਕ ਹਲਦਾ, ਲੱਕ ਦਾ ਮਣਕਾ ਦੁਖਦਾ, ਮੇਰੀ ਗੱਲ ਸੁਣ।
ਉਹ ਚੱਲ
ਓਏ ਜਿਹੜਾ ਜਿਹੜਾ ਭਾਂਡਾ ਖਾਲੀ ਦਾ ਵੱਧ ਖੜਕਦਾ ਹੁੰਦਾ, ਕੋਈ ਸਰਕਾਰ ਸਕੂਲ ਨਹੀਂ ਕਰੀ ਜਾਂਦੀ।
ਸਾਡੀ ਸਰਕਾਰ ਆਊਗੀ।
ਕੋਈ ਦੇਖ ਲਈ ਸਾਡੀ ਆਊ ਬਾਦਲ ਕੀ, ਬਾਦਲ ਕੀ, ਬਾਦਲ ਕੀ ਆਊ, ਬਾਦਲ ਕੀ।
ਐਤਕੀ ਸੋਨੂੰ ਖੜਕਾਉਣੇ ਆ ਯਾਰ, ਸੋਡੇ ਫੁੱਲ ਖੜਾਉਣੇ ਆ। ਮੈਂ ਤੈਨੂੰ
ਹਾਏ ਉਹ ਭਾਈ ਜਰੇ।
ਖੜ।